ਬਾਦਲ ਸਾਹਿਬ ਮੁੱਖ ਮੰਤਰੀ ਸੀ, ਵੱਡੇ ਬਾਦਲ ਸਾਹਿਬ, ਉਦੋਂ ਵੀ ਮਨਾਇਆ ਸੀ। ਉਸ ਤੋਂ ਬਿਨਾਂ ਵੀ ਉੱਨੀ ਸੌ ਉਣਹੱਤਰ ਚ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਸਾਲ ਆਇਆ ਸੀ, ਪਰ ਉਹਨਾਂ ਨੂੰ ਉਸ ਵੇਲੇ ਵੀ ਕੁਝ, ਉਦੋਂ ਉਹੀ ਸੀ ਪਾਵਰਾਂ 'ਚ, ਉਸ ਵੇਲੇ ਵੀ ਉਹਨਾਂ ਨੂੰ ਉਹ ਗੱਲ ਨਹੀਂ ਆਈ ਦਿਮਾਗ 'ਚ। ਫਿਰ ਸਾਢੇ ਪੰਜ ਸੌ ਸਾਲਾਂ ਵੀ ਆਇਆ, ਉਸ ਵੇਲੇ ਵੀ ਨਹੀਂ ਸੋਚਿਆ। ਉਹ ਤਾਂ ਸਿਰਫ ਧਰਮ ਨੂੰ ਇੱਕ ਢਾਲ ਦੇ ਤੌਰ ਤੇ ਵਰਤਦੇ ਰਹੇ ਕਿ ਜਦੋਂ ਤੁਹਾਡੇ ਤੇ ਕੋਈ ਆਲੋਚਨਾ ਹੋ ਗਈ, ਜਦੋਂ ਤੁਹਾਡੇ ਕੋਈ ਪੋਲੀਟੀਕਲੀ ਰਾਜਨੀਤਿਕ ਫੈਸਲਿਆਂ ਦੀ ਕੋਈ ਨਿੰਦਾ ਹੋਣ ਲੱਗ ਗਈ, ਅੱਗੇ ਧਰਮ ਕਰ ਦਿਓ ਬਸ। ਮੈਂ ਅੱਜ ਵੀ ਕਹਿ ਦਿੰਨਾ ਕਿ ਛਿਪਕਲੀ ਸਾਰੀ ਰਾਤ ਕੀੜੇ ਮਕੌੜੇ ਖਾਂਦੀ ਹੈ, ਮੱਛਰ ਖਾਂਦੀ ਹੈ, ਜਦੋਂ ਦਿਨ ਚੜ੍ਹਦਾ ਗੁਰੂ ਸਾਹਿਬ ਦੀ ਫੋਟੋ ਦੇ ਥੱਲੇ ਲੁਕ ਜਾਂਦੀ ਹੈ, ਉਹਦੇ ਵੱਲੇ ਲੁਕ ਜਾਂਦੀ ਹੈ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ। ਉਹ ਐਦਾਂ ਗੁਰੂ ਸਾਹਿਬ ਦੀ ਫੋਟੋ ਦੇ ਪਿੱਛੇ ਲੁਕਦੇ ਰਹੇ, ਉਹ ਧਰਮ ਨੂੰ ਆਪਣੀ ਮੁੱਠੀ 'ਚ ਲੈ ਕੇ ਐਂ ਵਰਤਦੇ ਰਹੇ।